ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼ਹੀਦ ਬਾਬਾ ਦੀਪ ਸਿੰਘ ਦਲ ਵੱਲੋਂ ਇਹ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕਰ ਰਹੇ ਹਾਂ।
ਮੈਮ, ਜੇ ਗੱਲ ਕਰੀਏ ਤਾਂ ਪਿਛਲੇ ਕਾਫੀ ਸਮੇਂ ਦੌਰਾਨ ਇਹ ਬਹੁਤ ਵੱਡੀ ਸੇਵਾ ਹੈ ਇਹਨਾਂ ਵੱਲੋਂ।
ਹਾਂਜੀ, ਹਾਂਜੀ। ਬਹੁਤ ਵੱਡੀ ਸੇਵਾ ਨਿਭਾ ਰਹੇ ਨੇ ਜੀ। ਬੱਚੇ ਬਾਰੇ ਸੋਚ ਰਹੇ ਨੇ। ਬਿਲਕੁਲ। ਸਾਡੇ ਸਕੂਲ ਦੇ ਬਾਰੇ ਬਹੁਤ ਹਰ ਸਾਲ ਇਹ ਆਉਂਦੇ ਨੇ।
ਲਗਾਤਾਰ 8 ਸਾਲਾਂ ਤੋਂ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ ਔਰ ਐਦਾਂ ਦੇ ਉਪਰਾਲੇ ਕਰਕੇ ਕਿੱਦਾਂ ਦਾ ਮਹਿਸੂਸ ਹੁੰਦਾ?
ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ।
ਅਸੀਂ ਹਰ ਸਾਲ ਸ਼ਹੀਦ ਬਾਬਾ ਦੀਪ ਸਿੰਘ ਦਲ ਦੇ ਮੁੱਖ ਸੇਵਾਦਾਰ ਭਾਈ ਦਲਜੀਤ ਸਿੰਘ ਪੰਜਰਥ, ਉਹ ਅੱਜ ਕੱਲ੍ਹ USA ਗਏ ਹੋਏ ਨੇ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹਰ ਸਾਲ ਅਸੀਂ ਇਸ ਸਕੂਲ ਨੂੰ, ਟਿੱਬੀ ਮਹੱਲਾ ਸਕੂਲ ਦੇ, ਸਰਕਾਰੀ ਪ੍ਰਾਇਮਰੀ ਸਕੂਲ ਟਿੱਬੀ ਮਹੱਲੇ ਦੇ ਵਿੱਚ ਅਸੀਂ ਜੋ ਵੀ ਜ਼ਰੂਰਤ ਹੁੰਦੀ ਹੈ ਸਕੂਲ ਦੇ ਬੱਚਿਆਂ ਨੂੰ, ਅਸੀਂ ਦੇ ਕੇ ਜਾਂਦੇ ਹਾਂ।
ਜੋ ਇੱਕ ਛੋਟਾ ਜਿਹਾ ਉਪਰਾਲਾ ਸ਼ਹੀਦ ਬਾਬਾ ਦੀਪ ਸਿੰਘ ਦਲ ਵੱਲੋਂ ਕਰਦੇ ਆ ਰਹੇ ਹਾਂ। ਅਗਲੀ ਵਾਰ ਵੀ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ, ਕਿ ਸਾਨੂੰ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰੇ ਪਿੱਛੇ ਦੋਸਤੋ ਤੁਸੀਂ ਸਕੂਲ ਦੇਖਦੇ ਹੋ ਔਰ ਇਸੇ ਸਕੂਲ ਦੇ ਵਿੱਚ ਲਗਾਤਾਰ 8 ਸਾਲਾਂ ਤੋਂ ਬਾਬਾ ਦੀਪ ਸਿੰਘ ਦਲ ਪੰਜਾਬ, ਜਿਨ੍ਹਾਂ ਦੇ ਮੁਖੀ ਦਲਜੀਤ ਸਿੰਘ ਪੰਜਰਥ ਜਥੇਦਾਰ, ਜਿਹੜੇ ਕਿ ਅੱਜ ਕੱਲ੍ਹ USA ਗਏ ਹੋਏ ਆ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੋਟੇ ਬੱਚਿਆਂ ਦੀ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਜਰਸੀਆਂ ਵਗੈਰਾ ਦਾ ਲੰਗਰ ਲਗਾਇਆ ਜਾਂਦਾ ਹੈ। ਔਰ ਇਸ ਸਾਲ ਵੀ ਸ਼ਹੀਦ ਬਾਬਾ ਦੀਪ ਸਿੰਘ ਦਲ ਵੱਲੋਂ ਜਰਸੀਆਂ ਲੈ ਕੇ ਇੱਥੇ ਪਹੁੰਚੇ ਆਗੂ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਆਗੂਆਂ ਨਾਲ ਔਰ ਇੱਥੇ ਦੇ ਟੀਚਰ ਸਾਹਿਬਾਨਾਂ ਨਾਲ। ਸੋ ਤੁਸੀਂ ਜ਼ਰੂਰ ਜੁੜੇ ਰਹੋ ਤਾਰਾ ਬੋਲੇ ਪੰਜਾਬੀ ਚੈਨਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਰਕਾਰੀ ਐਲੀਮੈਂਟਰੀ ਸਕੂਲ ਟਿੱਬੀ ਮੁਹੱਲਾ ਸਮਾਣਾ ਦੀਆਂ, ਜਿੱਥੇ ਕਿ ਲਗਭਗ ਪਿਛਲੇ 8-9 ਸਾਲਾਂ ਤੋਂ ਸ਼ਹੀਦ ਬਾਬਾ ਦੀਪ ਸਿੰਘ ਦਲ ਪੰਜਾਬ ਦੇ ਮੁੱਖ ਸੇਵਾਦਾਰ ਜਥੇਦਾਰ ਦਲਜੀਤ ਸਿੰਘ ਰਿੰਪਲ ਪੰਜਰਥ ਅਤੇ ਸਮੂਹ ਅਹੁਦੇਦਾਰਾਂ ਵੱਲੋਂ ਬੱਚਿਆਂ ਨੂੰ ਜਰਸੀਆਂ ਅਤੇ ਹੋਰ ਲੋੜਵੰਦ ਚੀਜ਼ਾਂ ਦਾ ਲੰਗਰ ਲਗਾਇਆ ਜਾਂਦਾ ਹੈ। ਔਰ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਟਿੱਬੀ ਮੁਹੱਲਾ ਸਮਾਣਾ ਦੇ ਇਸ ਸਕੂਲ ਦੇ ਵਿੱਚ ਪਹੁੰਚੇ ਹੈ ਸਾਰੇ ਹੀ ਬਾਬਾ ਦੀਪ ਸਿੰਘ ਦਲ ਦੇ ਅਹੁਦੇਦਾਰ ਸਾਹਿਬਾਨ ਔਰ ਗਰਮ ਸਵੈਟਰ ਕੋਟੀਆਂ ਦਾ ਲੰਗਰ ਲੈ ਕੇ ਇੱਥੇ ਪਹੁੰਚੇ ਔਰ ਟੀਚਰ ਸਾਹਿਬਾਨ ਵੀ ਇੱਥੇ ਹਾਜ਼ਰ ਹੈ ਔਰ ਬੱਚਿਆਂ ਨੂੰ ਲੰਗਰ ਜਿਹੜਾ ਤਕਸੀਮ ਕੀਤਾ ਜਾ ਰਿਹਾ ਹੈ, ਵੰਡਿਆ ਜਾ ਰਿਹਾ ਹੈ। ਔਰ ਸਮੇਂ-ਸਮੇਂ ਸਿਰ ਇਹ ਜਿਹੜਾ ਬਹੁਤ ਵੱਡੀ ਸੰਸਥਾ ਹੈ ਸਮਾਣੇ ਦੀ, ਇਹ ਸਮੇਂ-ਸਮੇਂ ਸਿਰ ਇਸ ਸਕੂਲ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਆ। ਹੁਣ ਲਗਾਤਾਰ 8 ਸਾਲਾਂ ਤੋਂ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ ਔਰ ਐਦਾਂ ਦੇ ਉਪਰਾਲੇ ਕਰਕੇ ਕਿੱਦਾਂ ਦਾ ਮਹਿਸੂਸ ਹੁੰਦਾ?
ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਹਾਂ, ਇਹ ਹਰ ਸਾਲ ਦੀ ਤਰ੍ਹਾਂ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਦਲ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਜੀ ਪੰਜਰੱਖ, ਜੋ ਅੱਜ ਕੱਲ੍ਹ USA ਨੇ, ਉਹਨਾਂ ਨੇ ਆਪਣਾ ਇੱਕ ਉਦਮ ਕੀਤਾ ਸੀਗਾ ਵੀ ਹਰ ਸਾਲ ਜਦੋਂ ਵੀ ਸ਼ਹੀਦੀ ਜੋੜ ਮੇਲਾ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਦੀ ਯਾਦ 'ਚ ਜਾਂਦੇ ਹਾਂ ਤਾਂ ਆਹ ਉਪਰਾਲਾ ਅਸੀਂ ਮਤਲਬ ਗਰੀਬ ਬੱਚਿਆਂ ਨੂੰ ਕਦੇ ਬਸਤੇ, ਕਦੇ ਆਪਣਾ ਜਮੈਟਰੀ ਬਾਕਸ, ਸ਼ੂਜ਼ ਤੇ ਐਤਕੀ ਜਰਸੀਆਂ ਦੇ ਕੇ ਵੀ ਉਹਨਾਂ ਨੂੰ ਦੇ ਕੇ ਫਿਰ ਮਤਲਬ ਕਿ ਜਾਇਆ ਕਰੀ ਜੇ ਆਪਣਾ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਗਰੀਬ ਬੱਚਿਆਂ ਦਾ ਚਲੋ ਇਸੇ ਬਹਾਨੇ ਫਿਰ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਦਲ ਵਾਲੇ ਹਮੇਸ਼ਾ ਦੀ ਤਰ੍ਹਾਂ ਹੀ ਸਾਡੇ ਸਕੂਲ ਦੇ ਵਿੱਚ ਗਰੀਬ ਬੱਚਿਆਂ ਨੂੰ ਸਵੈਟ ਸ਼ਰਟ ਵੰਡਣ ਆਏ ਨੇ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਔਰ ਮੇਰਾ ਸਟਾਫ ਵੀ, ਔਰ ਅਸੀਂ ਹਮੇਸ਼ਾ ਦੀ ਤਰ੍ਹਾਂ ਇਹਨਾਂ ਦਾ ਸਵਾਗਤ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹਨਾਂ ਨੇ ਗਰੀਬ ਬੱਚਿਆਂ ਦੇ ਬਾਰੇ ਸੋਚਿਆ ਔਰ ਮਿੱਠੀਆਂ ਜਿੰਦਾਂ ਵੱਡੇ ਸਾਕੇ, ਜਿਹੜਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਨਾਇਆ ਗਿਆ ਦਿਹਾੜਾ ਹੈ, ਉਹਦੇ ਬਾਰੇ ਸੋਚਿਆ, ਇਸ ਲਈ ਮੈਂ ਬਹੁਤ ਬਹੁਤ ਧੰਨਵਾਦ।
ਲਗਾਤਾਰ 8 ਸਾਲਾਂ ਤੋਂ।
ਹਾਂਜੀ, ਲਗਾਤਾਰ 8 ਸਾਲਾਂ ਤੋਂ ਆ ਰਹੇ ਨੇ ਸਾਡੇ ਸਕੂਲ ਦੇ ਵਿੱਚ ਔਰ ਕੋਟੀਆਂ ਦੀ, ਸਟੇਸ਼ਨਰੀ ਦੀ ਸੇਵਾ ਨਿਭਾ ਰਹੇ ਨੇ। ਹਰ ਸਾਲ ਇਹ ਜਦੋਂ ਵੀ ਇਹ ਦਿਹਾੜੇ ਆਉਂਦੇ ਨੇ, ਸ਼ਹੀਦੀ ਦਿਹਾੜੇ ਆਉਂਦੇ ਨੇ, ਉਦੋਂ ਇਹ ਜ਼ਰੂਰ ਸਾਡੇ ਸਕੂਲ ਦੇ ਵਿੱਚ ਆਉਂਦੇ ਨੇ ਤੇ ਬੱਚਿਆਂ ਨੂੰ ਦਾਨ ਦੇ ਕੇ ਜਾਂਦੇ ਨੇ।
ਧੰਨਵਾਦ ਜੀ। ਕੋਈ ਚੀਜ਼ ਵੀ ਫ੍ਰੀ ਆਫ ਕੋਸਟ ਨਹੀਂ ਹੋਣੀ ਚਾਹੀਦੀ, ਜੇ ਹੋਣੀ ਚਾਹੀਦੀ ਹੈ ਤਾਂ ਪੜ੍ਹਾਈ ਔਰ ਹੈਲਥ ਹੋਣੀ ਚਾਹੀਦੀ ਹੈ। ਔਰ ਆਹ ਜਿਹੜਾ ਉਪਰਾਲਾ, ਇਹ ਵੱਡਾ ਉਪਰਾਲਾ, ਕਿਵੇਂ ਦੇਖਦੇ ਹੋ ਸਰ?
ਬਹੁਤ ਵਧੀਆ ਜੀ, ਇਹ ਲਗਾਤਾਰ ਸਾਡੇ 8-9 ਸਾਲਾਂ ਤੋਂ ਇਸ ਸਕੂਲ ਨੂੰ ਇਹ ਬਾਬਾ ਦੀਪ ਸਿੰਘ ਦਲ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਬਹੁਤ ਵਧੀਆ ਉਪਰਾਲਾ ਹੈ। ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੇ ਬੱਚਿਆਂ ਲਈ ਇਹ ਬਹੁਤ ਵਧੀਆ ਸੋਚ ਹੈ।
ਬੱਚਿਆਂ ਨੂੰ ਜੋ ਨਿੱਜੀ ਲੋੜ ਹੁੰਦੀ ਸੀ, ਉਹ ਅਸੀਂ ਕਾਫੀ ਲੰਮੇ ਸਮੇਂ ਤੋਂ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਦਿੰਦੇ ਰਹੇ ਹਾਂ। ਤੇ ਜਿਹੜੇ ਟੀਚਰ ਸਾਹਿਬਾਨ ਨੇ, ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਐਤਕੀ, ਕਿਉਂਕਿ ਠੰਡ ਦੇ ਦਿਹਾੜੇ ਨੇ ਤੇ ਵੀ ਉਸ ਮੌਸਮ ਦੇ ਹਿਸਾਬ ਨਾਲ ਵੀ ਐਤਕੀ ਅਸੀਂ ਜੋ ਕਿ ਇਹਨਾਂ ਨੂੰ ਜਰਸੀਆਂ ਦੇਣੀਆਂ ਨੇ, ਉਹ ਅਸੀਂ ਜਿਹੜੇ ਜ਼ਰੂਰਤਮੰਦ, ਲੋੜਵੰਦ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਅਸੀਂ ਇਹ ਦੇ ਰਹੇ ਹਾਂ। ਤੇ ਜੋ ਇਹ ਸੇਵਾ ਜਿਹੜੀ, ਇਹ ਸਾਰਾ ਦਲ ਪੰਥ ਜਿਹੜਾ, ਇਹ ਮਤਲਬ ਇਕੱਠੇ ਰਲ ਮਿਲ ਕੇ, ਕਿਉਂਕਿ ਦਲ ਦੇ ਮੁੱਖ ਸੇਵਾਦਾਰ ਜਿਹੜੇ ਹਨ, ਉਹ ਅਮਰੀਕਾ ਰਹਿ ਰਹੇ ਹਨ, ਉਹਨਾਂ ਦਾ ਉਪਰਾਲਾ ਔਰ ਸਾਰਿਆਂ ਦਾ ਮਤਲਬ ਕਿ ਮਿਲ ਜੁਲ ਹੋ ਕੇ ਇਹ ਛੋਟਾ ਜਿਹਾ ਇੱਕ ਅਸੀਂ ਉਪਰਾਲਾ ਕੀਤਾ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸੇ ਕਰਕੇ ਹੀ ਲੋੜਵੰਦ ਬੱਚਿਆਂ ਨੂੰ ਉਹਨਾਂ ਦੀ ਜ਼ਰੂਰਤ ਵਾਸਤੇ ਇਹ ਚੀਜ਼ਾਂ ਵੰਡਦੇ ਆ ਰਹੇ ਹਾਂ ਹਰ ਸਾਲ, ਵੀ ਜਿਹੜੇ ਦੂਸਰੇ ਲੰਗਰ ਤਾਂ ਚਲੋ ਲੱਗਦੇ ਨੇ, ਲੱਗਣੇ ਵੀ ਚਾਹੀਦੇ ਨੇ, ਤਾਂ ਲੋੜਵੰਦ ਉਹ ਵੀ ਲੋੜਵੰਦਾਂ ਨੂੰ ਹੀ ਲੱਗਣੇ ਚਾਹੀਦੇ ਨੇ। ਜਿਹੜੇ ਫਾਲਤੂ ਲੰਗਰ ਨੇ ਉਹ ਵੀ ਨਹੀਂ ਲੱਗਣੇ ਚਾਹੀਦੇ, ਇਹ ਵੀ ਗੱਲ ਮੈਂ ਕਹਿਣਾ ਤਾਂ ਬਾਕੀ ਜਿਹੜਾ ਅਸੀਂ ਇਹ ਲੰਗਰ ਹੈ, ਜਿਵੇਂ ਪੜ੍ਹਾਈ ਦਾ ਲੰਗਰ ਹੋ ਗਿਆ ਜਾਂ ਮੈਡੀਕਲ ਦੇ ਲੰਗਰ, ਇਹੋ ਜਿਹੇ ਲੰਗਰਾਂ ਦੀ ਜ਼ਿਆਦਾ ਜ਼ਰੂਰਤ ਹੈ ਅੱਜ ਦੇ ਟਾਈਮ ਦੇ ਵਿੱਚ।
ਜੀ। ਜੀ।
ਤਾਂ ਅਸੀਂ ਹਰ ਸਾਲ ਸ਼ਹੀਦ ਬਾਬਾ ਦੀਪ ਸਿੰਘ ਦਲ ਦੇ ਮੁੱਖ ਸੇਵਾਦਾਰ ਭਾਈ ਦਲਜੀਤ ਸਿੰਘ ਪੰਜਰਥ, ਉਹ ਅੱਜ ਕੱਲ੍ਹ USA ਗਏ ਹੋਏ ਨੇ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹਰ ਸਾਲ ਅਸੀਂ ਇਸ ਸਕੂਲ ਨੂੰ, ਟਿੱਬੀ ਮਹੱਲਾ ਸਕੂਲ ਦੇ ਸਰਕਾਰੀ ਪ੍ਰਾਇਮਰੀ ਸਕੂਲ ਟਿੱਬੀ ਮਹੱਲੇ ਦੇ ਵਿੱਚ ਅਸੀਂ ਜੋ ਵੀ ਜ਼ਰੂਰਤ ਹੁੰਦੀ ਹੈ ਸਕੂਲ ਦੇ ਬੱਚਿਆਂ ਨੂੰ ਅਸੀਂ ਦੇ ਕੇ ਜਾਂਦੇ ਹਾਂ। ਇਸ ਵਾਰੀ ਜਰਸੀਆਂ ਦੇ ਕੇ ਜਾ ਰਹੇ ਹਾਂ। ਤਾਂ ਇਹ ਉਪਰਾਲਾ ਸਾਰਾ ਸ਼ਹੀਦ ਬਾਬਾ ਦੀਪ ਸਿੰਘ ਦਲ ਦੇ ਪ੍ਰਧਾਨ ਜਿਹੜੇ ਆਪਣੇ USA ਗਏ ਹੋਏ ਨੇ, ਉਹਨਾਂ ਵੱਲੋਂ ਕੀਤਾ ਜਾਂਦਾ ਹੈ ਤੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਦਲ ਦੀ ਸਮੁੱਚੀ ਸਾਰੀ ਟੀਮ ਇਸ ਟਾਈਮ ਮੌਜੂਦ ਹੈ, ਖੜੀ ਆ, ਇਹਨਾਂ ਦੇ ਉਪਰਾਲੇ ਨਾਲ ਸਾਰਾ ਕੀਤਾ ਜਾਂਦਾ ਹੈ।
ਜੋ ਇੱਕ ਛੋਟਾ ਜਿਹਾ ਉਪਰਾਲਾ ਸ਼ਹੀਦ ਬਾਬਾ ਦੀਪ ਸਿੰਘ ਦਲ ਵੱਲੋਂ ਕਰਦੇ ਆ ਰਹੇ ਹਾਂ, ਅਗਲੀ ਵਾਰ ਵੀ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਸਾਨੂੰ ਕਰਨ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।